ਪੇਰੈਂਟਸ ਦਾ ਕਸੂਰ ਇੱਥੇ ਆ ਕਿ ਛੋਟੇ ਹੁੰਦੇ ਨੂੰ ਬੱਚੇ ਨੂੰ ਸਹੀ ਸ- ਤਰੀਕੇ ਦੇ ਨਾਲ ਤੋਰੋ ਤੁਸੀਂ, ਫਿਰ ਤੁਸੀਂ ਕਦੇ ਧੋਖਾ ਨਹੀਂ ਖਾਓਗੇ।
ਹੁਣ ਉਹ ਉਹ ਜ਼ਮਾਨਾ ਚੇਂਜ ਹੋ ਗਿਆ ਜਿਹੜਾ ਮਾਰ ਕੁੱਟਦਾ ਹੁੰਦਾ ਸੀ ਨਾ, ਪਰ ਮੈਂ ਉਹਨੂੰ ਵੀ ਮਾੜਾ ਨਹੀਂ ਕਹਿੰਦਾ, ਹੁਣ ਤੱਕ ਵੀ ਉਹਨੂੰ ਵੀ ਮਾੜਾ ਨਹੀਂ ਕਹਿੰਦਾ।
ਬੱਚਿਆਂ ਨੂੰ ਮਾਰਨਾ?
ਨਾ ਨਾ, ਟੀਚਰਸ ਨੂੰ, ਪੇਰੈਂਟਸ ਨੂੰ ਮੈਂ ਹੁਣ ਤੱਕ ਵੀ ਮਾੜਾ ਨਹੀਂ ਕਹਿੰਦਾ।
ਟੀਚਰ
ਜਿਹੜੇ ਟੀਚਰ ਸਾਡੇ ਐਂ ਹੱਥ ਕਰੇ ਤੋਂ ਜੇ ਹੱਥ ਥੱਲੇ ਕਰਦੇ ਸੀ ਨਾ, ਇੱਥੇ ਡੰਡਾ ਮਾਰਦੇ ਸੀ, ਉਂਗਲ ਇੱਥੇ, ਉਹ ਹਾਂ
ਪੁੱਠੇ ਹੱਥਾਂ ਤੇ ਕਹਿੰਦੇ ਇੱਧਰ।
ਹਾਂਜੀ ਹਾਂਜੀ, ਸਮਝ ਗਈ।
ਵੀ ਹੱਥ ਉੱਪਰ ਕਰ, ਇਹ ਥੱਲੇ ਡੰਡਾ ਮਾਰਦੇ ਸੀ। ਸਾਡਾ ਨੇੜੇ ਮੇਰੇ ਸ਼ੇਰਪੁਰ ਕਸਬਾ, ਉੱਥੋਂ ਦੇ ਕਰਤਾਰ ਸਿੰਘ ਹੈਡਮਾਸਟਰ ਹੁੰਦੇ ਸੀ ਸਾਡੇ, ਚੀਮਾ ਸਾਹਿਬ, ਮੋਨੇ ਸੀ ਪਰ ਹੈਗੇ ਸੀ ਜੱਟ ਸਿੱਖ, ਸਿੱਖ ਜੱਟ ਸੀ, ਬਹੁਤ ਡਿਸਿਪਲਨਡ। ਮੇਰੇ ਪਾਪਾ ਦਾ ਕਿਹਾ ਹੋਇਆ ਸੀ, ਜਿਸ ਦਿਨ ਮੇਰਾ ਬੇਟਾ ਨਹੀਂ ਆਉਂਦਾ, ਦੂਜੇ ਦਿਨ ਆਊ ਨਾ, ਇਹਦੀ ਚੰਗੀ ਛਿੱਲ ਲਾਹ ਦਿਓ, ਕੋਈ ਕੋਈ ਚੱਕਰ ਨਹੀਂ, ਮੇਰਾ ਕੋਈ ਉਲਾਂਭਾ ਨਹੀਂ ਹੋਊਗਾ।
ਅੱਛਾ।
ਉਹ ਉਦੋਂ ਬੁਰਾ ਲੱਗਦਾ ਸੀ ਜ਼ਰੂਰ, ਪਰ ਅੱਜ ਮੈਂ ਇੱਥਾ ਇਹ ਇੱਥੇ ਇੰਟਰਵਿਊ ਦੇ ਰਿਹਾ, ਅੱਜ ਮੈਂ ਯਾਦ ਕਰ ਰਿਹਾ ਉਹਨਾਂ ਨੂੰ, ਕਿਉਂਕਿ ਉਹੀ ਟੀਚਰ ਕਹਿੰਦੇ ਹੁੰਦੇ ਸੀ ਛੁੱਟੀਆਂ 'ਚ ਵੀ ਜਿਹੜੇ ਸਬਜੈਕਟ 'ਚੋਂ ਬੱਚਾ ਕਮਜ਼ੋਰ ਹੈ, ਛੁੱਟੀਆਂ 'ਚ ਮੈਂ ਮੁਫਤ ਪੜ੍ਹਾਊਂਗਾ, ਮੁਫਤ।
ਬਿਲਕੁਲ
ਹੁਣ ਜਾਣਬੁੱਝ ਕੇ ਬੱਚਿਆਂ ਨੂੰ ਪਹਿਲਾਂ ਨਿਕੰਮੇ ਰੱਖਦੇ ਨੇ, ਫਿਰ ਟਿਊਸ਼ਨ ਰੱਖਣ ਬੱਚੇ ਸਾਡੇ ਕੋਲੇ ਤਾਂ ਸਾਡੀ ਕਮਾਈ ਵਧੂ।
ਹੂੰ।
ਉਹ ਟਿਊਸ਼ਨ ਰੱਖਣ ਦੇ ਮਾਰੇ ਉਹਨਾਂ ਨੂੰ ਪਹਿਲਾਂ ਪੜ੍ਹਾਉ, ਕਲਾਸਾਂ 'ਚ ਨਹੀਂ ਪੜ੍ਹਾਉਂਦੇ। ਇਹ ਲਾਲਸਾ ਟੀਚਰਾਂ ਨੂੰ ਹੋ ਗਈ। ਅੱਗੇ ਟੀਚਰ ਵਿੱਦਿਆ ਬੱਚਿਆਂ ਨੂੰ ਦੇਣੀ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਸੀ। ਉਹਨਾਂ ਨੂੰ ਮਤਲਬ ਇੱਕ ਹੁੰਦਾ ਨਾ ਕਿ ਪਿਆਰ, ਆਪਦੇ ਪ੍ਰੋਫੈਸ਼ਨ ਨਾਲ ਇਸ਼ਕ। ਮੈਂ ਮੇਰਾ ਮੇਰਾ ਪ੍ਰੋਫੈਸ਼ਨ ਹੈ, ਸਾਡੇ ਡਰਾਇੰਗ ਮਾਸਟਰ ਹੁੰਦਾ ਸੀ, ਮੈਂ ਨੌਵੀਂ 'ਚ ਆ ਕੇ ਡਰਾਇੰਗ ਲਈ ਸੀ। ਉਹਦੀ ਸ਼ਿਕਾਇਤ ਬਹੁਤ ਸੀ ਕਿ ਇਹ ਜੀ ਕੁੱਟਦਾ ਮਾਰਦਾ ਬਹੁਤ ਹੈ। ਵੀਡੀਓ ਆਇਆ ਆਇਆ ਉਹਨੂੰ ਉਹਦੇ ਕੋਲ ਸ਼ਿਕਾਇਤ ਹੋ ਗਈ, ਇਹ ਗੁਰਚਰਨ ਸਿੰਘ ਹੈ, ਇਹ ਜੀ ਕੁੱਟਦਾ ਬਹੁਤ ਹੈ ਬੱਚੇ ਨੂੰ। ਉਹਨੇ ਬੁਲਾ ਲਿਆ, ਬੁਲਾ ਕੇ ਲਿਆਓ, ਉਹ ਗੁਰਚਰਨ ਸਿੰਘ ਜੀ ਤੁਹਾਡੀ ਸ਼ਿਕਾਇਤ ਹੈ, ਤੁਸੀਂ ਬੱਚਿਆਂ ਨੂੰ ਮਾਰਦੇ ਬਹੁਤ। ਹਾਂਜੀ ਹਾਂਜੀ ਮਾਰਦਾ, ਬਹੁਤ ਮਾਰਦਾ, ਹਾਂ ਮੰਨਿਆ ਮਾਰਦਾ, ਪਰ ਸਰ ਇੱਕ ਗੱਲ ਦੇਖੋ, ਮੇਰਾ ਪਿਛਲੇ ਪੰਦਰਾਂ ਵੀਹ ਸਾਲ ਦਾ ਜਿਹੜਾ ਰਿਕਾਰਡ ਹੈ ਉਹ ਦੇਖੋ, ਹੰਡਰਡ ਪਰਸੈਂਟ ਰਿਜ਼ਲਟ ਹੈ ਮੇਰਾ, ਹੰਡਰਡ ਪਰਸੈਂਟ, ਇੱਕ ਵੀ ਬੱਚਾ ਫੇਲ ਨਹੀਂ ਹੁੰਦਾ, ਉਹ ਚੰਗੇ ਮਾਰਕਸ ਲੈ ਕੇ।
ਹੂੰ।
ਉਹ ਚੁੱਪ ਕਰ ਗਿਆ, ਉਹ ਕਹਿੰਦਾ ਗੱਲ ਤਾਂ ਸਹੀ ਹੈ, ਫਿਰ ਕੋਈ ਗੱਲ ਨਹੀਂ, ਮੈਂ ਘੂਰ ਕੱਪ ਮਾੜੀ ਮੋਟੀ ਉਹ ਹਾਂ ਚੱਲ ਚੱਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।